ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। sanjhi sabaat ਵਿੱਚ ਇੱਕ ਵਾਰ ਫੇਰ ਤੁਹਾਡਾ ਸਭ ਦਾ ਬਹੁਤ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਇੱਕ ਕੁਇਕ recipe palak paneer. Palak paneer ਬਣਾਉਣ ਵਾਸਤੇ ਆਪਾਂ ਸਭ ਤੋਂ ਪਹਿਲਾਂ ਲਈ ਹੈ ਇੱਥੇ ਇੱਕ ਕਿਲੋ ਪਾਲਕ। ਉਹਨੂੰ ਆਪਾਂ ਅੱਛੇ ਤਰੀਕੇ ਨਾਲ ਸਾਫ਼ ਕਰ ਲਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹਦੀ ਆਪਾਂ ਸਟੈਮਸ ਪੂਰੀ ਤਰ੍ਹਾਂ ਰਿਮੂਵ ਨਹੀਂ ਕੀਤੇ ਨੇ, ਉਹ ਨਾਲ ਹੀ ਰੱਖੇ ਨੇ। ਇਸੇ ਤਰੀਕੇ ਨਾਲ ਪਾਲਕ ਨੂੰ ਅੱਛੇ ਤਰੀਕੇ ਨਾਲ ਸਾਫ਼ ਕਰਕੇ ਦੋ ਤੋਂ ਤਿੰਨ ਵਾਰ ਪਾਣੀ ਵਿੱਚੋਂ ਧੋ ਲਵਾਂਗੇ। ਨਾਲ ਹੀ ਆਪਾਂ ਇੱਕ ਕੜਾਈ ਲਈ ਹੈ, ਉਹਦੇ ਵਿੱਚ ਆਪਾਂ ਪਾਣੀ ਗਰਮ ਹੋਣ ਵਾਸਤੇ ਰੱਖ ਦਿੱਤਾ ਹੈ, ਜਿਹਦੇ ਵਿੱਚ ਆਪਾਂ ਪਾਲਕ ਨੂੰ ਉਬਾਲਾਂਗੇ। ਤੇ ਨਾਲ ਹੀ ਇੱਕ ਬਾਉਲ ਦੇ ਵਿੱਚ ਆਪਾਂ ਪਾਣੀ ਲਿਆ ਹੈ, ਜਿਹਦੇ ਵਿੱਚ ਆਪਾਂ ਬਰਫ਼ ਪਾ ਕੇ ਆਈਸ ਵਾਟਰ ਰੈਡੀ ਕਰਕੇ ਰੱਖ ਲਿਆ ਹੈ। ਆਪਾਂ ਥੋੜ੍ਹੀ ਥੋੜ੍ਹੀ ਕਰਕੇ ਪਾਲਕ ਉਬਲਦੇ ਹੋਏ ਪਾਣੀ ਵਿੱਚ ਐਡ ਕਰਾਂਗੇ ਤੇ ਇਹਨੂੰ ਥੋੜ੍ਹੀ ਦੇਰ ਲਈ ਕੁੱਕ ਕਰਾਂਗੇ, ਕਿਉਂਕਿ ਪਾਲਕ ਦੇ ਪੱਤੇ ਬਹੁਤ ਹੀ ਨਾਜ਼ੁਕ ਹੁੰਦੇ ਨੇ, ਇਸ ਕਰਕੇ ਇਹ ਜ਼ਿਆਦਾ ਟਾਈਮ ਨਹੀਂ ਲੈਣਗੇ ਕੁੱਕ ਹੋਣ ਵਾਸਤੇ। ਇੱਕ ਵਾਰ ਦੇ ਵਿੱਚ ਜਿੰਨੀ ਵੀ ਪਾਲਕ ਆਪਣੀ ਕੜਾਈ ਵਿੱਚ ਆਏ, ਮਤਲਬ ਕਿ ਜਿੰਨੀ ਵੀ ਪਾਲਕ ਪਾਣੀ ਵਿੱਚ ਅੱਛੇ ਤਰੀਕੇ ਨਾਲ ਡਿਪ ਹੋ ਜਾਏ, ਆਪਾਂ ਉਨੀ ਹੀ ਐਡ ਕਰਾਂਗੇ। ਹੁਣ ਇਹਨੂੰ ਢੱਕ ਕੇ ਤਿੰਨ ਤੋਂ ਚਾਰ ਮਿੰਟ ਲਈ ਕੁੱਕ ਹੋਣ ਲਈ ਛੱਡ ਦੇਵਾਂਗੇ। ਤਕਰੀਬਨ ਤਿੰਨ ਮਿੰਟ ਹੋ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਕਿ ਪਾਲਕ ਆਪਣੇ ਅੱਛੇ ਤਰੀਕੇ ਨਾਲ ਕੁੱਕ ਹੋ ਚੁੱਕੀ ਹੈ। ਇਹਦੇ ਵਿੱਚ ਇੱਕ ਅੱਛਾ ਕਲਰ ਆ ਚੁੱਕਿਆ ਹੈ। ਇਸ ਪੁਆਇੰਟ ਤੇ ਆਪਾਂ ਇਹਨੂੰ ਗਰਮ ਪਾਣੀ ਵਿੱਚੋਂ ਕੱਢ ਲਵਾਂਗੇ। ਗਰਮ ਪਾਣੀ ਵਿੱਚੋਂ ਕੱਢ ਕੇ ਇਹਨੂੰ ਨਾਲ ਦੇ ਨਾਲ ਆਪਾਂ ਆਈਸ ਵਾਟਰ ਵਿੱਚ ਐਡ ਕਰਨਾ ਹੈ। ਇਹ ਟੈਂਪਰੇਚਰ ਦਾ ਜਿਹੜਾ ਸਡਨ ਚੇਂਜ ਹੈ, ਉਹਦੇ ਨਾਲ ਇਹਦਾ ਕਲਰ ਮੇਨਟੇਨ ਰਹੇਗਾ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਪਾਲਕ ਦਾ ਕਲਰ ਬਹੁਤ ਪਿਆਰਾ ਆਇਆ ਹੈ। ਸੇਮ ਪ੍ਰੋਸੈਸ ਆਪਾਂ ਬਾਰ-ਬਾਰ ਰਿਪੀਟ ਕਰਾਂਗੇ। ਥੋੜ੍ਹਾ ਥੋੜ੍ਹਾ ਕਰਕੇ ਪਾਲਕ ਨੂੰ ਇਹਦੇ ਵਿੱਚ ਐਡ ਕਰਾਂਗੇ, ਤਿੰਨ ਤੋਂ ਚਾਰ ਮਿੰਟ ਲਈ ਕੁੱਕ ਕਰਾਂਗੇ ਤੇ ਫਿਰ ਠੰਡੇ ਪਾਣੀ ਵਿੱਚ ਟਰਾਂਸਫਰ ਕਰਾਂਗੇ। ਜਦੋਂ ਆਪਣੀ ਪਾਲਕ ਠੰਡੀ ਹੋ ਜਾਵੇ ਤਾਂ ਆਪਾਂ ਉਹਨੂੰ ਪਾਣੀ ਵਿੱਚੋਂ ਕੱਢ ਲਵਾਂਗੇ ਤੇ ਨਾਲ ਦੇ ਨਾਲ ਇੱਕ ਬਲੈਂਡਰ ਜਾਰ ਵਿੱਚ ਐਡ ਕਰਕੇ ਉਹਨੂੰ ਅੱਛੇ ਤਰੀਕੇ ਨਾਲ ਬਲੈਂਡ ਕਰਾਂਗੇ। ਆਪਾਂ ਟਰਾਈ ਕਰਾਂਗੇ ਕਿ ਪਾਲਕ ਦੇ ਵਿੱਚ ਪਾਣੀ ਜ਼ਿਆਦਾ ਨਾ ਹੋਵੇ, ਇਸ ਲਈ ਉਹਨੂੰ ਹਲਕੇ ਹੱਥਾਂ ਨਾਲ ਨਿਚੋੜ ਵੀ ਸਕਦੇ ਹੋ, ਕਿਉਂਕਿ ਜਿੰਨਾ ਪਾਣੀ ਹੋਏਗਾ ਉਨਾ ਇਹ ਵੱਧ ਟਾਈਮ ਕੁੱਕ ਹੋਣ ਲਈ ਲਏਗਾ।
ਜਾਰ ਨੂੰ ਆਪਾਂ ਮਿਕਸਰ ਉੱਪਰ ਅਟੈਚ ਕਰਕੇ ਅੱਛੇ ਤਰੀਕੇ ਨਾਲ ਪਾਲਕ ਦੀ ਪਿਊਰੀ ਬਣਾ ਲਵਾਂਗੇ। ਪਿਊਰੀ ਬਣਾਉਂਦੇ ਟਾਈਮ ਆਪਾਂ ਬਿਲਕੁਲ ਵੀ ਪਾਣੀ ਐਡ ਨਹੀਂ ਕਰਨਾ। ਤੁਸੀਂ ਦੇਖ ਸਕਦੇ ਹੋ ਕਿ ਪਾਲਕ ਦੀ ਪਿਊਰੀ ਬਹੁਤ ਅੱਛੀ ਬਣ ਚੁੱਕੀ ਹੈ। ਇਸੇ ਤਰੀਕੇ ਨਾਲ ਆਪਾਂ ਸਾਰੀ ਪਾਲਕ ਨੂੰ ਪਿਊਰੀ ਕਰ ਲਵਾਂਗੇ। ਇੱਕ ਕੜਾਈ ਦੇ ਵਿੱਚ ਹੁਣ ਆਪਾਂ ਲਵਾਂਗੇ ਆਇਲ, ਤੁਸੀਂ ਚਾਹੋ ਤਾਂ ਦੇਸੀ ਘਿਓ ਵੀ ਲੈ ਸਕਦੇ ਹੋ। ਇਹਦੇ ਵਿੱਚ ਆਪਾਂ ਟ੍ਰਾਂਸਫਰ ਕਰਾਂਗੇ ਪਨੀਰ। ਪਨੀਰ ਨੂੰ ਆਪਾਂ ਥੋੜੇ ਟਾਈਮ ਲਈ ਕੁੱਕ ਕਰਾਂਗੇ ਜਦ ਤੱਕ ਕਿ ਗੋਲਡਨ ਬਰਾਊਨ ਨਹੀਂ ਹੋ ਜਾਂਦਾ। ਇਹਨੂੰ ਕੁੱਕ ਕਰਨ ਦੇ ਪਿੱਛੇ ਰੀਜ਼ਨ ਇਹ ਹੈ ਕਿ ਜਦੋਂ ਇਹਨੂੰ ਪਾਲਕ ਦੇ ਵਿੱਚ ਆਪਾਂ ਦੁਬਾਰਾ ਕੁੱਕ ਕਰਾਂਗੇ ਤਾਂ ਇਹਦੀ ਸ਼ੇਪ ਖਰਾਬ ਨਹੀਂ ਹੋਏਗੀ। ਆਪਾਂ ਹਲਕਾ ਜਿਹਾ ਨਮਕ ਤੇ ਹਲਕੀ ਜਿਹੀ ਕਾਲੀ ਮਿਰਚ ਪਾ ਕੇ ਹੀ ਇਹਨੂੰ ਕੁੱਕ ਕਰਾਂਗੇ, ਕਿਉਂਕਿ palak paneer ਦੇ ਵਿੱਚ ਜਦੋਂ ਆਪਾਂ ਪਨੀਰ ਖਾਂਦੇ ਹਾਂ ਤਾਂ ਉਹਦੇ ਵਿੱਚ ਫਲੇਵਰ ਪੂਰੇ ਤਰੀਕੇ ਨਾਲ ਮੇਨਟੇਨਡ ਹੋਣ, ਇਸ ਕਰਕੇ ਆਪਾਂ ਇਹ ਨਮਕ ਇਹਦੇ ਵਿੱਚ ਐਡ ਕੀਤਾ ਹੈ। ਤੁਸੀਂ ਦੇਖ ਸਕਦੇ ਹੋ ਕਿ ਪਨੀਰ ਹਲਕਾ ਗੋਲਡਨ ਹੋ ਚੁੱਕਿਆ ਹੈ, ਇਹਨੂੰ ਆਪਾਂ ਬਾਹਰ ਕੱਢ ਲਿਆ ਹੈ। ਤੜਕੇ ਵਾਸਤੇ ਆਪਾਂ ਇੱਥੇ ਦੋ ਵੱਡੇ ਸਾਈਜ਼ ਦੇ ਪਿਆਜ਼, ਉਹਨੂੰ ਬਰੀਕ ਬਰੀਕ ਚੌਪ ਕਰ ਲਿਆ ਹੈ। ਨਾਲ ਹੀ ਆਪਾਂ ਇੱਕ ਇੰਚ ਅਦਰਕ ਤੇ ਚਾਰ ਤੋਂ ਪੰਜ ਲਸਣ ਦੀਆਂ ਕਲੀਆਂ, ਉਹਨੂੰ ਵੀ ਆਪਾਂ ਬਰੀਕ ਬਰੀਕ ਕੱਟ ਕਰ ਲਿਆ ਹੈ। ਤੇ ਨਾਲ ਹੀ ਇੱਥੇ ਆਪਾਂ ਹਰੀਆਂ ਮਿਰਚਾਂ ਲਈਆਂ ਨੇ ਇੱਥੇ ਦੋ, ਉਹਨੂੰ ਵੀ ਆਪਾਂ ਬਰੀਕ ਬਰੀਕ ਚੌਪ ਕਰ ਲਿਆ ਹੈ। ਹੁਣ ਸੇਮ ਆਇਲ ਦੇ ਵਿੱਚ ਆਪਾਂ ਆਪਣਾ ਲਸਣ ਤੇ ਅਦਰਕ ਐਡ ਕਰਾਂਗੇ ਤੇ ਉਹਨੂੰ ਕੁੱਕ ਕਰਾਂਗੇ ਅੱਛੇ ਤਰੀਕੇ ਨਾਲ। ਨਾਲ ਦੇ ਨਾਲ ਆਪਾਂ ਇਹਦੇ ਵਿੱਚ ਐਡ ਕਰਾਂਗੇ ਕਰੀਬਨ ਅੱਧਾ ਚਮਚ ਜੀਰਾ। ਜਦ ਜੀਰਾ ਤੇ ਅਦਰਕ ਲਸਣ ਅੱਛੇ ਤਰੀਕੇ ਨਾਲ ਗੋਲਡਨ ਬਰਾਊਨ ਹੋ ਜਾਣ ਤਾਂ ਉਸ ਪੁਆਇੰਟ ਤੇ ਆ ਕੇ ਆਪਾਂ ਇਹਦੇ ਵਿੱਚ ਐਡ ਕਰਾਂਗੇ ਆਪਣੇ ਪਿਆਜ਼। ਪਿਆਜ਼ ਨੂੰ ਵੀ ਆਪਾਂ ਇਹਨਾਂ ਵਿੱਚ ਬਹੁਤ ਅੱਛੇ ਤਰੀਕੇ ਨਾਲ ਭੁੰਨਾਂਗੇ, ਕਿਉਂਕਿ ਜਿੰਨਾ ਵੱਧ ਤੋਂ ਵੱਧ ਤੜਕਾ ਭੁੱਜੇਗਾ ਉਨਾ ਹੀ ਅੱਛਾ ਫਲੇਵਰ ਸਾਡੇ palak paneer ਦਾ ਹੋਏਗਾ। ਤੁਸੀਂ ਦੇਖ ਸਕਦੇ ਹੋ ਕਿ ਤੜਕੇ ਨੇ ਆਇਲ ਰਿਲੀਜ਼ ਕਰਨਾ ਸ਼ੁਰੂ ਕਰ ਦਿੱਤਾ ਹੈ। ਇਸ ਪੁਆਇੰਟ ਤੇ ਆ ਕੇ ਆਪਾਂ ਇਹਦੇ ਵਿੱਚ ਐਡ ਕਰਾਂਗੇ ਨਮਕ। ਉਹ ਤੁਸੀਂ ਆਪਣਾ ਸਵਾਦ ਅਨੁਸਾਰ ਲੈ ਸਕਦੇ ਹੋ। ਮੈਂ ਇੱਥੇ ਕਰੀਬਨ ਇੱਕ ਚਮਚ ਨਮਕ ਐਡ ਕੀਤਾ ਹੈ। ਨਾਲ ਹੀ ਆਪਾਂ ਹਲਦੀ ਐਡ ਕਰਾਂਗੇ ਇੱਕ ਟੇਬਲ ਸਪੂਨ, ਤੇ ਨਾਲ ਹੀ ਆਪਾਂ ਇਹਦੇ ਵਿੱਚ ਐਡ ਕਰਾਂਗੇ ਹਾਫ ਟੇਬਲ ਸਪੂਨ ਗਰਮ ਮਸਾਲਾ, ਤੇ ਇਹਨੂੰ ਵੀ ਆਪਾਂ ਅੱਛੇ ਤਰੀਕੇ ਨਾਲ ਭੁੰਨ ਲਵਾਂਗੇ। ਆਪਣਾ ਤੜਕਾ ਬਿਲਕੁਲ ਰੈਡੀ ਹੈ। ਹੁਣ ਇਸ ਪੁਆਇੰਟ ਤੇ ਆ ਕੇ ਆਪਾਂ ਇਹਦੇ ਵਿੱਚ ਐਡ ਕਰਾਂਗੇ ਪਾਲਕ ਦੀ ਪਿਊਰੀ। ਪਾਲਕ ਦੀ ਪਿਊਰੀ ਐਡ ਕਰਨ ਤੋਂ ਬਾਅਦ ਆਪਾਂ ਇਹਨੂੰ ਅੱਛੇ ਤਰੀਕੇ ਨਾਲ ਕੁੱਕ ਕਰਾਂਗੇ ਤਾਂ ਜੋ ਹਜੇ ਵੀ ਪਾਲਕ ਦੇ ਵਿੱਚ ਜੋ ਪਾਣੀ ਬਚਿਆ ਹੋਇਆ ਹੈ, ਕਿਉਂਕਿ ਆਪਾਂ ਇਹਨੂੰ ਬੋਇਲ ਕੀਤਾ ਹੈ, ਥੋੜਾ ਬਹੁਤ ਪਾਣੀ ਹਜੇ ਵੀ ਬਚਿਆ ਹੋਏਗਾ, ਉਹ ਵੀ ਅੱਛੇ ਤਰੀਕੇ ਨਾਲ ਕੁੱਕ ਹੋ ਜਾਵੇ।
ਤੁਸੀਂ ਪਾਲਕ ਦਾ ਕਲਰ ਦੇਖ ਹੀ ਸਕਦੇ ਹੋ, ਇੰਨਾ ਬ੍ਰਾਈਟ ਤੇ ਇੰਨਾ ਪਿਆਰਾ ਹੈ। ਹੁਣ ਇਹਦੇ ਵਿੱਚ ਆਪਾਂ ਐਡ ਕਰਾਂਗੇ ਪਨੀਰ, ਤਾਂ ਜੋ ਪਾਲਕ ਦਾ ਫਲੇਵਰ ਉਹਦੇ ਵਿੱਚ ਵੀ ਅੱਛੇ ਤਰੀਕੇ ਨਾਲ ਰਚ ਜਾਵੇ। ਗਰਮ-ਗਰਮ ਪਾਲਕ ਨੂੰ ਠੰਡੇ-ਠੰਡੇ ਪਾਣੀ ਵਿੱਚ ਐਡ ਕਰਨ ਦੇ ਨਾਲ ਉਹਦਾ ਕਲਰ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਪਿਆਰਾ ਆਇਆ ਹੈ। ਇਹਨੂੰ ਹੁਣ ਆਪਾਂ ਘੱਟ ਤੋਂ ਘੱਟ ਪੰਦਰਾਂ ਤੋਂ ਵੀਹ ਮਿੰਟ ਲਈ ਢੱਕ ਕੇ ਕੁੱਕ ਹੋਣ ਦੇਵਾਂਗੇ। ਲਓ ਜੀ, palak paneer ਆਪਣਾ ਬਣ ਕੇ ਬਿਲਕੁਲ ਰੈਡੀ ਹੈ। ਇਹਨੂੰ ਤੁਸੀਂ ਕਿਸੇ ਵੀ ਲੱਛੇ ਪਰਾਂਠੇ ਨਾਲ ਜਾਂ ਫਿਰ ਪਰਾਂਠੇ ਦੇ ਨਾਲ ਸਰਵ ਕਰ ਸਕਦੇ ਹੋ। ਅਗਰ ਤੁਹਾਨੂੰ ਇਹ recipe ਅੱਛੀ ਲੱਗੀ ਤਾਂ ਤੁਸੀਂ ਵੀ ਇਹਨੂੰ ਘਰੇ ਜ਼ਰੂਰ ਟਰਾਈ ਕਰਨਾ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ। ਧੰਨਵਾਦ।